ਪ੍ਰਧਾਨ ਜੀ ਸਮਾਨ ਭੁੱਲ ਨਾ ਜਾਇਓ ਕਿਤੇ ਆਪਣਾ। ਪ੍ਰਧਾਨ ਇੱਕ ਚੀਜ਼ ਦਾ ਤੇਰੀ ਦਾ ਫਾਇਦਾ, ਇਹ ਚ ਪ੍ਰੈਸ ਜਿਹੀ ਜੀ ਕਰਕੇ ਲਿਆਂਦੀ ਉਹੋ ਜਿਹੀ ਰਹੀ ਹੈ। ਪਹੁੰਚ ਗਏ ਜੀ। ਸਤਿ ਸ੍ਰੀ ਅਕਾਲ ਜੀ।
ਦੇਖ ਜਾ ਤੂੰ ਕਮਰਾ ਬਈ।
ਵਾਹਿਗੁਰੂ ਵਾਹਿਗੁਰੂ। ਉਹ ਵਾਓ ਤੁਹਾਡੇ ਵਾਹ ਜੀ ਵਾਹ, ਨਜ਼ਾਰਾ ਆ ਗਿਆ।
ਲਵਾ ਕੇ ਗਏ ਆ ਜਾ ਕੇ।
ਹਾਂਜੀ ਬਾਈ,
ਬਾਰਾਂ ਵਜੇ ਬੰਦ ਕਰਨਾ।
ਖੁਸ਼ ਆ ਬਾਈ? ਲਓ ਜੀ ਬਾਈ ਪਹੁੰਚ ਗਏ ਟਿਕਾਣੇ ਪਰ, ਸਾਰੇ ਜਾਣੇ ਬਹਿ ਗਏ ਅੰਦਰ।
ਆ ਗਏ ਕਿੱਥੇ ਹੋ?
ਆਹ ਸਾਈਡ ਘਰ ਦੇ ਬਾਈ ਸਾਡੇ।
ਤੁਸੀਂ ਉਹ ਡੇਰਾ ਸਾਹਿਬ ਤੋਂ ਨਿਕਲੇ ਸੀ, ਤੁਹਾਡੇ ਨਾਲ ਮਹਿੰਗੇ ਨਹੀਂ ਸਾਡੇ ਕੋਈ ਕਿਲੋਮੀਟਰ।
ਬਾਈ ਵਿੱਕੀ ਬਾਈ
ਮੈਂ ਐਤਵਾਰ ਆਇਆ। ਉਹ ਅੱਛਾ, ਉਹ ਲੈ ਮਾਰੇ ਨਾਲ ਲੱਗਾ।
ਠੀਕ ਹੈ ਪ੍ਰਧਾਨ ਜੀ।
ਉਹ ਮਾਰੇ ਨਾਲ ਕਿਹੜਾ ਲੱਗਾ?
ਬਿੰਦਰ। ਲਓ ਜੀ ਬਾਈ ਦੁਬਾਰਾ ਤੋਂ ਤੇਲ ਪਾਉਣ ਦਾ ਟਾਈਮ ਆ ਗਿਆ ਕਹਿੰਦੇ। ਬਿੰਦਰ ਬਾਈ ਇੱਕ ਟੈਂਕੀ ਕਹਿੰਦੇ ਫੂਕ ਛੱਡੀ ਹੈ, ਡਰਾਈਵਰ ਝੋਟਾ ਬਾਈ ਬਿੰਦਰ। ਇੱਕ ਵਾਰ ਦੁਬਾਰਾ ਤੋਂ ਫੇਰ ਟੈਂਕੀ ਫੁੱਲ ਕਰਾਉਣੀ ਹੈ। ਹਾਂ ਵੀਰ ਭਾਈ ਕੁੜੀ ਕਹਿੰਦੇ ਥੱਲੇ ਆ ਗਈ।
ਹਾਂ ਬਾਕੀ ਆਈ ਲੱਗਦੀ ਆ।
ਹਾਂ ਆਈ ਆਈ ਆ ਬਾਈ, ਆਹ ਖੋਲਣਾ ਪੈਣਾ ਬਾਬਾ ਜੀ। ਟੈਂਕੀ ਫੁੱਲ ਕਰ ਦਿਓ ਜੀ, ਟੈਂਕੀ ਫੁੱਲ। ਬਿੰਦਰ ਬਾਈ ਡੈਕ ਵਾਲੀ ਸੁੱਚ ਬੰਦ ਕਰਦੀ ਹੇਠਾਂ। ਹਾਂਜੀ ਬਾਈ ਥੱਕੇ ਤਾਂ ਨਹੀਂ?
ਓਕੇ, ਐਨ ਪਿੱਛੇ ਵੀ ਲੋਟ ਆ ਕੰਮ।
ਲੋਟ ਹੈ ਬਾਈ, ਠੀਕ ਰਿਹਾ? ਹਲੋਲੇ ਵਾਲਾ ਰੂਟ ਖਰਾਬ ਤਾਂ ਨਹੀਂ ਕਰਿਆ?
ਨਾ ਨਾ ਠੀਕ ਹੈ, ਚੱਲਦਾ ਜਾਂਦਾ ਠੀਕ ਹੈ, ਨਹੀਂ ਤਾਂ ਗਰਮੀ ਨੂੰ ਬੁਰਾ ਹਾਲ ਕਰ।
ਬਸ ਠੀਕ ਆ ਠੀਕ ਆ, ਜਿੰਨਾ ਟਾਈਮ ਚੱਲਦਾ ਉਹਨਾਂ ਟਾਈਮ ਠੀਕ ਹੈ। ਬਸ ਠੀਕ ਆ ਠੀਕ।
ਰੋਡ ਇਹੀ ਜਾਊਗਾ ਸਿਰ ਤੱਕ ਹੁਣ।
ਬਾਬਾ ਜੀ ਆਹੀ ਰੋਡ ਜਾਣਾ ਜੀ?
ਦਿੱਲੀ ਹੈ ਜੀ ਚਮਕੌਰ।
ਨਹੀਂ, ਚਮਕੌਰ ਸਾਹਿਬ ਜਿੱਥੇ ਜੀ ਆਪਣੀ ਜੰਗ ਹੋਈ ਸੀ ਗੁਰੂ ਗੋਬਿੰਦ ਸਿੰਘ ਜੀ।
ਹਾਂਜੀ ਪ੍ਰਧਾਨ ਜੀ ਕਿਵੇਂ ਰਹੇ?
ਠੀਕ ਹੈ ਸਰ, ਵਧੀਆ ਵਧੀਆ।
ਹਲੋਲੇ ਤਾਂ ਨੀ ਲੱਗੇ?
ਨਹੀਂ ਨਹੀਂ ਠੀਕ ਆ ਮਨੇ,
ਹੈ ਟੁੱਟਿਆ ਰੋਡ ਹੈ ਥੋੜਾ ਜਿਹਾ,
ਇੰਨੇ ਕੁ ਤਾਂ ਲੱਗਣੀ ਆ,
ਦਸ ਕੁ ਕਿਲੋਮੀਟਰ ਹੋ ਗਏ ਟੁੱਟੇ ਰੋਡ ਆਉਂਦੇ ਨੂੰ, ਥੋੜਾ ਜਿਹਾ ਹੋਰ ਰਹਿ ਗਿਆ ਹਲੇ।
ਕੋਈ ਨਹੀਂ ਤੇਰੇ ਵੀ ਲੱਗ ਚੱਲੇ।
ਆਓ ਜੀ ਮਹਾਰਾਜ।
ਮਹਾਰਾਜ ਫਾਇਦਾ ਹੋ ਗਿਆ ਗੱਠਾਂ ਦਾ ਜਿਹੜੇ ਰੱਖੇ ਪੇਟ।
ਗੱਠਾਂ ਦਾ ਫਾਇਦਾ ਹੋ ਗਿਆ, ਅੰਡੇ ਜ਼ਿਆਦਾ
ਗੱਠਾ ਤਾਂ ਹੋ ਗਿਆ ਕੁੱਤੇ ਬਣ ਕੇ ਥੋੜੇ ਥੱਲੇ।
ਨਾ ਨਾ ਵਧੀਆ, ਬਹੁਤ ਵਧੀਆ ਰਹਿ ਗਏ, ਨਹੀਂ ਤਾਂ ਜੰਪ ਬਹੁਤ ਲੱਗਣੇ ਤੇ ਇਕੱਲੇ ਬੰਦਿਆਂ ਦਾ।
ਉਹਦੇ ਬਾਰੇ।
ਹਾਂ ਰੋਡ ਥੋੜਾ ਜਿਹਾ ਖਰਾਬ ਜ਼ਿਆਦਾ ਤਾ। ਠੀਕ ਹੈ ਠੀਕ ਹੈ ਬਾਈ। ਇੱਕ ਦੇਖਿਆ ਨਜ਼ਾਰਾ ਬੰਦਾ ਪਾਣੀ ਨੇ ਦਈ ਬੋਤਲ ਇੱਕ, ਜੇ ਬਰਫ ਪਾਈ ਹੈ ਪੀ ਨਹੀਂ ਹੁੰਦਾ
ਇਹ ਉਹਦਾ ਠੰਡਾ ਬਹੁਤ ਹੋ ਗਿਆ,
ਦਈ ਫੜੀ ਇੱਕ ਬੋਤਲ ਬਾਈ। ਗੱਲਬਾਤ ਬਣ ਗਈ ਜਿੰਨਾ ਚਾਹੀਦਾ ਤਾਂ ਬੱਦੇ ਹੋ ਗਿਆ।
ਉਹ ਤਾਂ ਬੱਦੇ ਹੋ ਗਿਆ।
ਵਾਹ ਜੀ ਵਾਹ। ਹਾਂਜੀ ਬਾਈ ਮੂਰੇ ਬਹਿਣਾ। ਕਿੰਨਾ ਹੋ ਗਿਆ ਜੀ?
ਆ ਰਹੇ ਆ ਭਾਈ ਹਲੇ।
ਸਤਾਈ ਸੌ ਦਾ।
ਨਾਲੇ ਆਏ ਨਾ ਫਿਰ ਕਈ ਵਾਰ ਕਈ ਵਾਰ ਪੰਪ ਨਹੀਂ ਮਿਲਦਾ ਗਾਹਾਂ ਗਾਹਾਂ ਪੰਪ ਨਹੀਂ ਮਿਲਦੇ ਫਿਰ।
ਹਾਂ ਹੋ ਜਾਣਾ ਬਾਈ ਨੇ, ਕੋਈ ਗੱਲ ਨਹੀਂ, ਤਾਂ ਕਿਆ ਗੱਲ ਹੈ। ਤੇਲ ਪਾਣੀ ਪੂਰਾ, ਇੰਨੀ ਪਰਵਾਹ।
ਕਿੰਨਾ ਪੈ ਗਿਆ? ਉਨੱਤੀ ਲੀਟਰ ਪੈ ਗਿਆ।
ਹਾਂ ਹਾਂ, ਬਹੁਤ ਜੀ।
ਨਾ ਤਾਂ ਬਿੰਦਰ ਗਲ ਜਿਹਾ ਭਰ ਗਿਆ, ਜ਼ਿਆਦਾ ਨਾ ਭਰੇ ਫੁੱਟ ਲੈਣੇ।
ਕੋਈ ਨਹੀਂ,
ਉਹ ਕਹਿੰਦੇ ਗਲ ਤੱਕ ਭਰ ਗਈ ਬਸ ਹੀ ਬਹੁਤ।
ਚੱਲ ਵੀਹ ਦਾ ਹੋ ਗਿਆ, ਛੱਬੀ ਵੀਹ ਦਾ ਹੋ ਗਿਆ, ਕੋਈ ਨਹੀਂ।
ਰੁਪਏ ਦੋ ਰੁਪਏ ਦੇ ਦੇ। ਥੱਲੇ ਡੁੱਲਦਾ ਤਾਂ ਬਿੰਦਰ ਬਾਈ ਜ਼ਿਆਦਾ ਫਿਰ। ਛੱਬੀ ਵੀਹ। ਲਓ ਜੀ ਬਾਈ, ਆਹ ਰੋਡ ਥੋੜਾ ਜਿਹਾ ਟੁੱਟਿਆ ਵਾ ਤਾਂ ਉਹਦੇ ਕਰਕੇ ਕਰਦਾ ਬਹੁਤ ਪਿਆ ਇਹ। ਵੀਹ ਰੁਪਏ ਗੂਗਲ ਪੇ ਕਰ ਦਿੰਦਾ ਜੀ।
ਨਾ ਨਾ, ਹੈਗੇ ਆ, ਕਾਹਤੇ ਕਰਨੇ ਆ
ਹੈਗੇ ਆ। ਵਾਹ ਜੀ ਵਾਹ।
ਪੈਸੇ ਦੀ ਘਾਟ, ਪੈਸੇ ਪੂਰੇ ਆ।
ਲਓ ਜੀ, ਡੇਰਾ ਬਾਬਾ ਨਾਨਕ ਬਿੰਦਰ ਮੁੜਨਾ ਯਾਰ। ਬਾਈ ਕੰਮ ਖਰਾਬ ਹੋ ਗਿਆ, ਰਸਤੇ 'ਚ ਗੁੱਜਰਾਂ ਦੀਆਂ ਮੈਸਾਂ ਆ ਗਈਆਂ। ਮਿੰਦਰ ਨੇ ਮੋਕ ਨੂੰ ਕਰਤਾ ਬਾਈ, ਸਾਰੇ ਲਿਬੜ ਗਏ, ਕੰਮ ਖਰਾਬ ਕਰਤਾ। ਲਓ ਜੀ ਬਾਈ, ਆਹ ਸਾਈਡ ਗੁਰੂ ਘਰ ਹੈ ਤੇ ਟਰਾਲੀ ਉੱਥੇ ਜਾਂਦੀ ਨਹੀਂ ਹੈਗੀ, ਤਾਂ ਥੋੜੀ ਜਿਹੀ ਪਿੱਛੇ ਹੀ ਖੜਾਉਣੀ ਪੈਣੀ ਇੱਕ ਲਾਖ। ਬਸ ਠੀਕ ਹੈ, ਓਕੇ ਐਨ। ਮੈਂ ਕਿਹਾ ਡੈਕਰੀ ਸੁੱਚ ਬੰਦ ਕਰਦੀ ਹੇਠਾਂ ਤੇ, ਆ ਵੀ ਰੱਖਦੀ ਇੱਥੇ ਵਿੱਚ ਸੀਟ ਥੱਲੇ।
ਲੋ ਭਾਈ, ਪਹੁੰਚ ਗਏ ਗੁਰਦੁਆਰਾ ਕੰਧ ਸਾਹਿਬ ਬਟਾਲਾ।
ਪਹੁੰਚ ਗਏ ਬਾਈ ਠੀਕ
ਸਾਰੀ ਸੰਗਤ ਨੇ ਇੱਥੇ ਵੀ ਇੱਕ ਗੱਲਾਂ ਮੱਥਾ ਟੇਕਣਾ।
ਨਾ ਨਾ, ਠੀਕ ਹੈ ਠੀਕ। ਆ ਜਾਓ ਵੀ ਆ ਜਾਓ।
ਉਹ ਸਾਲਾ ਬਾਈਪਾਸ ਕਿੱਕਣਾ ਘੁੰਮਿਆ ਵਾ ਯਾਰ।
ਕੰਮ ਲਾਉਣਾ ਆ, ਸੱਤ ਗੱਲ ਖੜ ਜਾ ਲੈ ਲੈਂਦਾ, ਪੰਜ ਚਾਰ ਮਿੰਟ ਦੇ ਕੇ ਪੂਰਾ ਹੋ ਗਿਆ ਇੱਥੇ।
ਮਿੰਦਰ ਬਾਈ ਕਿੰਨਾ ਕਿੰਨਾ ਰਹਿ ਗਿਆ ਟਾਈਮ ਰਾਜੂ ਬਾਈ ਦਾ? ਮਿੰਦਰ ਬਾਈ ਦਾ ਕਿੰਨਾ ਟਾਈਮ ਰਹਿ ਗਿਆ?
ਅੰਦਰ ਬਾਈ ਕਹਿੰਦੇ ਹੁਣ ਚੱਲਿਆ ਛੱਡ ਕੇ ਬਈ, ਉਹ ਮਾਰੀ ਜਾਂਦਾ ਗੱਲ ਖਬਰੇ ਕਿੰਨੀ ਉਮਰ ਹਲੇ ਬਈ।
ਹਾਂ ਨਾ ਨਾ, ਟਰੈਕਟਰ ਦਾ
ਟਰੈਕਟਰ ਹੀ ਨਹੀਂ ਚਲਾਉਣਾ, ਟਰੈਕਟਰ ਹੁਣ ਕਿਸੇ ਨੇ ਫੜਦੀ ਨਹੀਂ ਹੈਗਾ।
ਪੱਕੇ।
ਹੁਣ ਕੋਈ ਬੈਠ ਕੇ ਵੀ ਦਿਖਾ ਦੇਵੇ।
ਹਾਂ
ਹਾਂ, ਹੁਣ ਕੋਈ ਬੈਠ ਕੇ ਵੀ ਦਿਖਾ ਦੇਵੇ।
ਹਾਂ, ਬੈਠਣ ਦੇਣਾ ਹੀ ਨਹੀਂ ਹੈਗਾ ਜਦ ਤੱਕ ਆਰਡਰ ਨਹੀਂ ਹੁੰਦਾ।
ਹਾਂ ਪ੍ਰਧਾਨ ਠੀਕ ਰਿਹਾ, ਹਲੋਲੇ ਵੀ ਲੱਗੇ ਨਾ ਦੋ ਕੁ।
ਯਾਰ ਇਹਨੇ ਕਹੂੰਦਾ ਯਾਰ ਸੜਕ ਬਹੁਤ ਖਰਾਬ ਆ, ਕਿਆ ਕਰੇ।
ਜੀ ਬਾਈ ਇੱਧਰ ਪੁਰਾਣਾ ਇਤਿਹਾਸ ਬਾਈ, ਪੁਰਾਣੀ ਦੁਕਾਨਾਂ, ਪੁਰਾਣਾ ਹੀ ਹੈ ਬਾਜ਼ਾਰ ਦੇ ਲੈ, ਮੋਡੀਫਾਈ ਨਹੀਂ ਹੋਇਆ।
ਬਾਜ਼ਾਰ ਘੈਂਟ ਆ ਨਾ, ਬੰਦੇ ਵੀ ਪੁਰਾਣੇ ਆ ਬਾਜ਼ਾਰ 'ਚ।
ਪ੍ਰਧਾਨ ਜੀ ਕਿੰਨੇ ਕਰਮਾਂ ਰਹਿ ਗਈਆਂ?
ਟਰਾਂਸਫਾਰਮ ਦੇ ਲੈ ਪ੍ਰਧਾਨ ਕਿਸੇ ਦੇ ਗਲੇ ਚਾ ਕੋਠੇ ਪਰ ਤੇ ਬਾਈ ਜੀ ਕਿਸੇ ਨੇ ਆਤਮ ਹੱਤਿਆ ਕਰਨੀ, ਤਾਰ ਨੂੰ ਹੱਥ ਲਾ ਲਵੇ।
ਨਾ ਯਾਰ, ਐਸਾ ਕਰ ਬੜੇ ਔਖੇ ਜੀ ਪਾਲਣੇ।
ਹਾਂ ਆ ਦੇਖ ਲੈ ਇੱਧਰ
ਟ੍ਰਾਂਸਫਾਰਮਰ ਦੇ ਦਾ ਬੁੱਧ ਹੈਗਾ ਇਹ ਜਿਹਾ।
ਬਹੁਤ ਜਿਹਾ ਨਹੀਂ ਹੈਗਾ ਤੱਕ।
ਟਾਇਰ ਵਾਲਾ ਵੀ ਦੇਖੋ ਇਹਨੂੰ, ਟਾਇਰ ਲੱਗੇ ਟ੍ਰਾਂਸਫਾਰਮਰ ਨੂੰ।
ਹੂੰ ਆਹੋ ਤਕੜਾ ਬਾਈ ਇਹ ਹੈ ਤਾਂ ਦੇਖ ਲੈ ਕਿੱਡਾ ਬਾਈ ਹੈ। ਬਾਜ਼ਾਰ ਦੇਖੋ ਕਿੱਦਾਂ ਛੋਟਾ ਜਿਹਾ ਪਤਲੀ ਜਿਹੀ ਗਲੀ।
ਚੀਜ਼ ਪਰ ਅੱਧ ਕੇ ਜਾਣਾ ਨਹੀਂ ਹੈਗਾ।
ਇਹ ਰੋਡ ਚੀਜ਼ ਬਲੱਦ ਨਹੀਂ ਹੋਣਾ, ਰੋਡ ਕੇ ਹੀ ਜਾਣਾ ਹੈ ਮਹਿੰਦਰ ਬਾਈ।
ਨਹੀਂ, ਮੇਨ ਟਰੈਕਟਰ ਉੱਪਰ ਜਾਂਦੇ ਨੇ ਅੰਦਰ ਸਿੱਧਾ।
ਆਹ ਰਸਤਾ ਬਾਈ ਦੇਖ ਲੈ, ਹੋਰ ਨਹੀਂ ਹੈਗਾ, ਹੈ ਨਹੀਂ।
ਨਹੀਂ, ਹੋਰ ਹੋਊਗਾ ਰਸਤਾ ਕੋਈ ਨਾ ਕੋਈ ਯਾਰ, ਮੇਨ ਹੋਊਗਾ ਅੰਦਰ ਜਾਂਦਾ।
ਲਓ ਜੀ ਪਹੁੰਚ ਗਏ ਗੁਰੂ ਘਰ ਦੇ ਲਾਗੇ। ਹਾਂਜੀ ਪ੍ਰਧਾਨ ਜੀ ਪਹੁੰਚ ਗਏ। ਰਸਤਾ ਕਿੱਧਰ ਨੂੰ ਆ? ਆ ਗਏ ਜੀ, ਆ ਗਏ। ਮਾਲਕਾ ਮਿਹਰ ਕਰੀ। ਗੁਰਦੁਆਰਾ ਸ਼੍ਰੀ ਕੰਧ ਸਾਹਿਬ। ਜੋੜੇ ਘਰ ਜੋੜੇ ਬਾਈ ਇੱਧਰ ਤਾਂ ਨਹੀਂ ਹੈਗਾ?
ਆ ਹੈਗਾ ਜੋੜਾ
ਹੈਗਾ ਬਾਈ ਹੈਗਾ ਇੱਧਰ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਲਓ ਜੀ ਬਾਈ ਆ ਗੁਰੂ ਘਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਵਿਆਹ ਹੋਇਆ ਤਾਂ ਆਨੰਦ ਕਾਰਜ। ਲਓ ਜੀ ਬਾਈ ਜਾਂਦੇ ਜਾਂਦੇ ਮੀਂਹ ਆ ਗਿਆ, ਬਾਬੇ ਨਾਨਕ ਦੀ ਕਿਰਪਾ ਕਰ ਠੰਡੇ ਕਰਤੇ। ਹੋ ਜਾਂਦੀ ਉਹ ਆ ਗਈ ਤੀ ਬਾਈ ਰੋਡ ਪਰ
ਵੱਜ ਗਈ।
ਵੱਜ ਗਈ। ਲਓ ਜੀ ਬਾਈ ਕਹਿੰਦੇ ਡੇਰਾ ਬਾਬਾ ਨਾਨਕ ਦੇ ਲਾਗੇ ਪਹੁੰਚ ਗਏ। ਸੰਗਤ ਨੇ ਬਾਈ ਥੱਕੇ ਤਾਂ ਨਹੀਂ ਬਾਈ? ਚਾਹੇ ਇਹਨਾਂ ਦਾ ਵੀ ਬਾਬੇ ਨਾਨਕ ਦੇ ਘਰ ਜਾਣਾ ਹੈ ਜਿੱਥੇ ਬਾਬੇ ਨਾਨਕ ਨੇ ਖੇਤੀ ਕਰੀ ਹੈ। ਵੀ ਪਤਾ ਹੀ ਨਹੀਂ ਲੱਗਿਆ ਸਫ਼ਰ ਦਾ ਵੀਰੋ। ਅੱਠ ਵਜੇ ਤੇ ਤੁਰੇ ਵੀ ਤਾਂ ਕਿੰਨਾ ਟਾਈਮ ਹੋ ਗਿਆ? ਸੱਤ ਵੱਜ ਗਏ ਵੀ। ਕਿੰਨਾ ਰਹਿ ਗਿਆ ਮੈਂ ਕਿਹਾ?
ਛੇ ਸੌ ਮੀਟਰ।
ਛੇ ਸੌ ਮੀਟਰ ਰਹਿ ਗਿਆ ਬਾਈ। ਹਵਾਈ ਅੱਡਾ ਅੰਮ੍ਰਿਤਸਰ ਡੇਰਾ ਬਾਬਾ ਨਾਨਕ। ਹੇ ਮੇਰੇ ਮਾਲਕਾ ਪ੍ਰਮਾਤਮਾ ਸਾਰੇ ਸੰਸਾਰ ਦਾ ਭਲਾ ਕਰੀ।
ਆਹੀ ਲਾਈ ਮੈਂ। ਲਓ ਜੀ ਬਾਈ, ਪਹੁੰਚ ਗਏ ਟਿਕਾਣੇ ਪਰ। ਠੀਕ ਹੈ ਰੇ ਬਾਈ, ਪ੍ਰਧਾਨ ਜੀ ਠੀਕ ਰਹੇ? ਆਜੋ ਆਜੋ, ਟਿਕਾਣੇ 'ਤੇ ਪਹੁੰਚ ਗਏ ਬਾਈ। ਲਓ ਜੀ ਬਾਈ, ਪਹੁੰਚ ਗਏ ਟਿਕਾਣੇ ਪਰ, ਸਾਰੇ ਜਾਣੇ ਬਹਿ ਗਏ ਅੰਦਰ।
ਹਾਂਜੀ, ਆ ਜਾਓ, ਆ ਜਾਓ। ਕਿੱਥੇ ਹੋ?
ਆਹ ਸਾਈਡ ਘਰ ਦੇ ਬਾਈ ਇਹਨਾਂ ਦੇ।
ਹਾਂ ਠੀਕ। ਤੁਸੀਂ ਉਹ ਡੇਰਾ ਸਾਹਿਬ ਤੋਂ ਨਿਕਲੇ ਜੀ, ਤੁਹਾਡੇ ਨਾ ਮਿਲ ਸੀ ਸਾਡੇ ਕੋਈ ਇੱਕ ਕਿਲੋਮੀਟਰ ਦਾ ਦੂਜਾ ਹੀ ਗੁਰਦੁਆਰਾ, ਉੱਥੇ ਭਾਜੀ ਸਾਡੇ।
ਹਾਂਜੀ ਹਾਂਜੀ, ਇੱਕ ਕਿਲੋ ਉਹ ਕਹਿੰਦੇ ਤੁਰ ਕੇ ਜਾਣਾ ਪੈਣਾ ਜੀ ਇੱਕ ਕਿਲੋਮੀਟਰ।
ਹਾਂਜੀ, ਉਹ ਮਗਰ ਫਿਰ ਉਹਨਾਂ ਬੰਦੇ ਘੱਲੇ, ਤੁਸੀਂ ਉਹ ਟਰਾਲੀ 'ਚ ਬਹਿ ਗਏ।
ਆ ਇੱਕ ਬੱਦਲ ਬਹੁਤ ਚੜ੍ਹੇ ਜੀ, ਸਾਨੂੰ ਮੀਂਹ ਵੀ ਪੈਣ ਲੱਗ ਗਿਆ ਉੱਥੇ ਫਿਰ।
ਹਾਂਜੀ ਹਾਂਜੀ, ਅੱਛਾ, ਉੱਥੇ ਵੀ ਪਿਆ ਜੀ।
ਹਾਂਜੀ ਹਾਂਜੀ।
ਤੇ ਉਹ ਆਂਦੇ ਵੀ ਅਸੀਂ ਚਾ- ਮੈਂ ਉਹਨੂੰ ਕਿਹਾ ਸੀ ਤੇ ਉਹਨਾਂ ਫਿਰ ਬੰਦੇ ਆਪਣੇ ਘੱਲੇ ਉੱਥੇ, ਤਾਂ ਤੁਸੀਂ ਅਹ, ਉਹ ਨਿਕਲ ਗਏ ਉੱਥੋਂ।
ਹਾਂਜੀ ਬਾਈ, ਪਹੁੰਚ ਗਏ ਟਿਕਾਣੇ, ਪਹੁੰਚ ਗਏ ਟਿਕਾਣੇ।
ਹਾਂਜੀ ਹਾਂ ਠੀਕ ਹੈ, ਟਾਈਮ ਨਾਲ ਆ ਗਏ, ਟਾਈਮ ਨਾਲ ਪਹੁੰਚ ਗਏ ਤਾਂ ਦਿਨ ਅੱਠ ਘੰਟੇ ਸਮਝ ਲਾ, ਬਾਰਾਂ ਘੰਟੇ ਪੂਰੇ ਹੋ ਗਏ।
ਨਾ ਨਾ ਠੀਕ ਹੈ, ਸਾਰੀ ਦਿਨੇ ਲੱਗ ਜਾਂਦਾ ਬਾਈ, ਬਾਰਾਂ ਘੰਟੇ ਹੋ ਗਏ। ਬਾਰਾਂ ਘੰਟੇ ਲੱਗ ਗਏ ਪੂਰੇ।
ਅੱਠ ਵਜੇ ਤੁਰੇ ਤੇ ਪੂਰੇ।
ਬਾਈ ਕਿੱਥੇ ਗਿਆ ਬਾਈ?
ਅਸੀਂ ਢਾਂਡੇ ਉੱਥੇ ਜਾਂਦੇ ਹਾਂ ਨਾ ਸਰਹੰਦ,
ਪਹਿਲਾਂ ਵੀ ਨਹੀਂ ਟਾਈਮ ਲੱਗਿਆ ਤਾਂ
ਤੇ ਜਾਣੇ ਗੱਡੀ ਤੇ ਉੱਧਰ ਤੇ ਅੱਜ ਵੀ ਸਾਡੇ ਨਾਲ
ਐਸ ਐਚ ਓ ਸਾਹਿਬ ਪਹਿਲਾਂ ਵੀ
ਹਾਂਜੀ।
ਗੁਰਦੁਆਰਾ ਸੀ।
ਇੰਨਾ ਟਾਈਮ ਲੱਗਿਆ ਤਾਂ?
ਨਹੀਂ, ਪਹਿਲਾਂ ਬਾਈ ਛੇ ਘੰਟੇ ਲੱਗੇ ਦੁੱਗਣਾ ਤੋਂ।
ਹੁਣ ਕਦੇ
ਹਾਂਜੀ, ਪਹੁੰਚੇ ਹੀ ਹੈ ਜੀ ਹੁਣ, ਹਲੇ ਬੈਠੇ ਹੀ ਆ।
ਜੀ ਇਹ ਕਿਹੜੇ
ਹਾਈ ਅਜੇ ਖੜੇ ਨਹੀਂ, ਹੁਣ ਆਪਾਂ ਦੋ ਤਿੰਨ ਘੰਟੇ ਖੜ ਲਏ ਵਿੱਚ ਦੇ, ਉਹੀ ਚੱਕਰ ਹੈ।
ਸਾਨੂੰ ਤਾਂ ਅਸੀਂ ਦੋ ਢਾਈ ਘੰਟੇ ਸਾਡੇ ਲੱਗ ਵੀ ਗਏ,
ਬਟਾਲੇ ਦੇ
ਨਹੀਂ, ਬੰਦੇ ਟੱਕਰ ਕੇ ਜੀ ਮਿਲ ਗਏ ਸਾਨੂੰ।
ਘੰਟਾ ਲੱਗ ਗਿਆ ਇੱਕ
ਪ੍ਰਧਾਨ ਜਤਿੰਦਰ ਦਾ ਕਾਲਾ ਕਾਤੇ ਹੋ ਗਿਆ?
ਹਲੇ ਪਹੁੰਚੇ ਰੋਡ ਖਰਾਬ ਆ ਬਹੁਤ।
ਜਤਿੰਦਰ
ਸੱਤ
ਸੱਤ
ਗਰਦਾ ਪੈ ਗਿਆ।
ਅੱਧੀ ਘੰਟੇ ਨੂੰ ਸਾਰਾ ਕੁਝ ਜਾਣ ਲੱਗ ਪਏ ਹਰ
ਪਰ ਆਉਂਦੇ ਸਾਤੇ ਸਾਰਾ ਕਿੰਨਾ।
ਪਹੁੰਚੇ ਹੀ ਹੈ ਜੀ, ਹੁਣ ਲੱਗੇ ਆ ਚੱਲ ਗੌਰੀਆ ਜੀ, ਬੱਟਾ ਭਾਜੀ ਬੁਲਾਇਆ ਮਾੜਾ ਜਿਹਾ।
ਹਾਂਜੀ, ਕੋਈ ਉਹ ਡੱਬਾ ਤੂੰ ਬੁੱਢਾ ਹੀ ਹੋ ਗਿਆ ਓਏ।
ਹਾਂਜੀ ਬਾਈ, ਜੂਸ ਮਿਲ ਗਿਆ?
ਹੈ।
ਜੂਸ ਮਿਲ ਗਿਆ?
ਹਾਂਜੀ ਹਾਂ।
ਹੋਰ ਸੁਣਾ।
ਠੀਕ।
ਹਾਂਜੀ ਜੀ, ਪਹੁੰਚ ਗਈ ਜੀ।
ਹਾਂਜੀ ਬਾਈ,
ਪਹੁੰਚ ਗਏ ਬਾਈ ਬਾਬੇ ਨਾਨਕ ਦੀ ਕਿਰਪਾ ਦੇ ਨਾਲ, ਸਹੀ ਸਲਾਮਤ ਹੈ ਨਾ ਮਾੜਾ ਮੋਟਾ। ਬਾਈ ਜੀ ਨੇ ਬਹੁਤ ਸਤਿਕਾਰ ਕਰਿਆ, ਇਹਨਾਂ ਨੂੰ ਮਿਲੇ।
ਨਹੀਂ ਜੀ, ਅਸੀਂ ਕਰਮਾਂ ਭਾਗਾਂ ਵਾਲੇ ਹਾਂ।
ਨਹੀਂ ਨਹੀਂ, ਅਸੀਂ ਵੀ ਸਾਨੂੰ ਆਏ ਵੀ
ਅਸੀਂ ਤੇ ਇਹ ਚੋਲੇ ਦਾ ਮੇਲਾ ਹੁੰਦਾ ਨਾ ਆ ਹੋਲੇ ਮਹੱਲੇ ਵਾਂਗੂ, ਅਸੀਂ ਪੰਦਰਾਂ ਵੀਹ ਵੀਹ ਦਿਨ ਲੰਗਰ ਚੱਲਦਾ ਪੈਲੀ ਜਿੱਥੇ।
ਹਾਂਜੀ malkit bai,
ਹਾਂ, ਇਹ ਵੀ ਸੰਗਤ ਦਾ ਹੀ ਸਭ ਕੁਝ ਸਾਡਾ ਕੀ ਹੈ।
ਠੀਕ ਰਿਹਾ?
ਓਕੇ ਬਾਈ, ਕੰਮ ਸਾਰਾ।
ਖੁਸ਼ ਆ ਬਾਈ ਬਾਬੇ ਨਾਨਕ ਦੇ ਘਰ ਪਹੁੰਚ?
ਜੇ ਇੱਥੇ ਆ ਕੇ ਨਾ ਖੁਸ਼ ਹੋਏ ਫਿਰ ਹੋਊਗੇ ਕਿੱਥੇ?
ਬਸ ਠੀਕ ਹੈ।
ਇਹੀ ਤਾਂ।
ਥਕੇਵਾਂ ਉਤਰ ਗਿਆ ਬਾਈ ਆ ਕੇ, ਸਹੀ ਗੱਲ।
ਹਾਂ, ਇਹ ਗੱਲ ਲੱਗ
ਦਲਵੀਰ, ਥਕੇਵਾਂ ਤਾਂ ਨਹੀਂ ਹੋਇਆ ਜਿੰਨੀ ਗਰਮੀ ਦੀ?
ਸਕੂਨ ਦਾ ਮਿਲ ਗਿਆ ਵੀ ਪਹੁੰਚ ਗਿਆ ਟਿਕਾਣੇ ਪਰ।
ਪਹੁੰਚ ਗਏ ਬਾਈ।
ਡੇਰੇ ਦੇ ਵਿੱਚ ਹੀ।
ਲਓ ਜੀ ਬਾਈ,
ਯਾਰ ਮੁੰਡੇ ਦਾ ਜ਼ੋਰ ਲੱਗਿਆ ਵਾ ਜੀ ਬਹੁਤ। ਹਾਂ, ਇਹ ਵਿਚਾਰਾ ਰੋਜ਼ ਦੋ ਦੋ ਫੋਨ ਕਰਦਾ, ਕਦ ਤੁਰਨਾ ਕਦ ਆਉਣਾ।
ਇਹ ਮਾਲਾ ਵੀ ਜਾ ਕੇ ਆਇਆ ਬਾਈ ਮੁੰਡਾ।
ਹਾਂ, ਇਹ ਮੁੰਡਾ ਘਰ ਜਾ ਕੇ ਆਇਆ, ਪਿੰਡ ਰਾਤ ਰਿਹਾ ਆਪਣੇ ਕੋਲ।
ਸਾਡਾ ਕਿਹੜਾ ਪਿੰਡ ਤੇਰਾ?
ਸਾਡਾ ਉੱਥੋਂ ਵਾਲੀ ਹੈ।
ਅੱਛਾ, ਤੇਰਾ
ਹੈਲੋ, ਕੀ ਹਾਲ ਆ?
ਠੀਕ ਆ ਬਾਈ।
ਬਿਠਾ ਲਓ ਇਹਨਾਂ ਨੂੰ।
ਲਓ ਜੀ ਬਾਈ, ਕਰੋਨਾ ਵਾਲੀ ਰਿਪੋਰਟ ਦਾ ਉਹ ਕਰਾਉਣੀ ਬਾਈ, ਕਰੋਨਾ ਰਿਪੋਰਟ ਜ਼ਰੂਰੀ।
ਹਾਂ, ਕਰਾਉਣੀ ਪੈਣੀ ਆ ਉਹ।
ਕਰੋਨਾ ਵਾਲੀ ਰਿਪੋਰਟ ਕਰਾਉਣੀ ਆ ਬਾਈ, ਉਹਦੀ ਗੱਲ ਚੱਲਦੀ ਹੈ ਤੇ ਵੀਰ ਕਹਿੰਦੇ ਅਸੀਂ ਕਰਾ ਦੋਗੇ। ਲਓ ਜੀ ਬਾਈ, ਚਾਹ ਹੋ ਗਈ ਰੈਡੀ ਤੇ ਬੰਦੇ ਤਿਆਰ।
ਸਵੇਰੇ ਡਿਊਟੀ ਹੈਗੀ ਆ ਉੱਥੇ ਕੋਈ ਤੇ ਹੈਂ।
ਲਓ ਬਾਈ ਬਿੰਦਰ ਬਾਈ,
ਆਪਣੇ ਕੋਲ ਸੰਗਤ ਆਈ ਹੈ ਇਧਰੋਂ ਮਾਸਟਰ ਦੇ ਕੌਂਸਲ ਵੱਲੋਂ, ਪੰਦਰਾਂ ਜਣੇ ਜਾਣੇ ਆ ਪਾਰ, ਤੇ ਉੱਥੇ ਹੋ ਜਾਏਗੀ ਨਾ ਆਪਣੀ ਰਿਪੋਰਟ?
ਦਿੱਤੀ ਬਾਈ।
ਮੈਂ ਹੀ ਵਰਤਾਉਣਾ ਸਭ ਕੁਛ।
ਕੋਈ ਨਹੀਂ, ਫੜੋ ਫੜੋ ਤੁਸੀਂ ਫੜੋ, ਕੋਈ ਨਹੀਂ ਆ।
ਲੈ ਲਓ ਜੀ।
ਮੈਨੂੰ ਇਹ ਨਹੀਂ ਪਤਾ ਹੈ।
ਸੀਪੇ ਵੀਰੇ।
ਹਾਂ,
ਦੁੱਧ ਲਿਆ ਦਈਏ ਤੁਹਾਨੂੰ?
ਨਹੀਂ ਨਾ ਬਾਬਾ ਬਾਬਾ,
ਨਹੀਂ ਹੈਗਾ ਦੁੱਧ ਵੀ।
ਕੋਈ ਨਹੀਂ, ਕੋਈ ਨਹੀਂ।
ਲਓ ਜੀ ਬਾਈ, ਬੰਦੇ ਸਾਰੇ ਹੀ ਆਪਣੇ।
ਅੱਛਾ,
ਬਾਈਆਂ ਦੇ ਬਿੱਲੇ ਵਿੱਚ।
ਆ ਲਓ ਵੀਰ ਜੀ।
ਮੈਂ ਲੈਣਾ, ਮੈਂ ਕੋਈ ਨੂੰ ਫੋਨ ਕਰ ਲਾਂ ਮਾਮਾ ਨੂੰ, ਪੁੱਛ ਹੀ ਲਵਾਂ ਤਾਂ ਸਾਰਾ ਕੁਝ ਇਹਨੇ ਭਰਾ ਨੂੰ।
ਆ ਲਓ ਵੀਰ।
ਚਲੋ ਮੈਂ ਨੰਦਾ ਵੀ ਨਾਲ ਜਾ ਕੇ ਬਣਾ ਲਾਂਗਾ।
ਲਓ ਜੀ।
ਮੈਂ ਕੱਲਾ ਹੀ ਬਣਾ ਫਿਰ ਜਾ ਕੇ। ਹਾਂ,
ਬਾਈ ਵਿੱਕੀ ਬਾਈ।
ਅਰੇ ਕਿਹੜਾ ਭਲਾ
ਹਾਂ, ਮੈਂ ਐਤਵਾਰ ਆਇਆ।
ਉਹ ਅੱਛਾ, ਉਹ ਲੈ ਮਾਣੇ ਦੇ ਨਾਲ ਨੌਕਰੀ ਕਰਦਾ।
ਐਤਵਾਰ ਆਇਆ।
ਠੀਕ ਹੈ ਪ੍ਰਧਾਨ ਜੀ।
ਹਾਂਜੀ, ਉਹ
ਉਹ ਮਾਣੇ ਦੇ ਨਾਲ ਕਿਹੜਾ ਲੱਗਾ?
ਬਿੰਦਰ ਬਾਈ।
ਉਹ ਤਾਂ ਮੈਨੂੰ ਮਿਲਿਆ ਸੀ। ਚੱਲ ਠੀਕ ਹੈ, ਮਾਣਾ ਦਾ ਮੈਂ ਆ ਜਾਵਾਂਗਾ ਸਵੇਰੇ ਜਿੰਨੇ ਵਜੇ ਕਹੇਗਾ ਵੀਰ।
ਬਾਈ ਸੁਗਰੀਵ,
ਠੀਕ
ਇਹ ਪੰਦਰਾਂ ਜਣੇ ਆ।
ਠੀਕ।
ਸੇਵਾ ਵੱਲੋਂ ਕੱਚ ਨਹੀਂ ਰਹਿਣੀ ਚਾਹੀਦੀ ਤੁਹਾਡੀ।
ਨਹੀਂ ਨਹੀਂ, ਤੇ ਮਾਮਾ ਦੇ ਅੱਲਾ ਹੀ ਹੋ ਜਾਏਗੀ।
ਉਹ ਮੇਰੀ ਗੱਲ ਕੋਈ ਮੇਰੀ ਗੱਲ ਸੁਣੋ, ਮੇਰੀ ਗੱਲ ਹੋ ਰਹੀ, ਤੁਸੀਂ ਮੈਨੂੰ ਇਹ ਦੱਸੋ, ਇਹਨਾਂ ਦੇ ਨਾਲ ਨਾਲ ਦੇ ਜਿਹੜਾ ਇਹਨਾਂ ਨੂੰ ਬੁਕਿੰਗ ਵਾਲਾ ਵਾ, ਉਹ ਲੈ ਕੇ ਜਾਣਾ
ਆ ਮੁੰਡਾ ਜੀ ਬਰਫੀ ਛੱਡਾ ਗਿਆ।
ਨਹੀਂ, ਪੈਸੇ ਦੀ ਗੱਲ ਥੋੜੀ ਮੈਂ ਕੀਤੀ ਹੈ, ਪੈਸੇ ਮੈਂ ਦੇ ਦਾਂਗਾ ਭਰਾ, ਟੈਨਸ਼ਨ ਲੈ ਲਓ। ਹਾਂ,
ਠੇਕੇਦਾਰ ਸਾਹਿਬ।
ਜਿਹੜਾ ਇਹ ਬੁਕਿੰਗ ਵਾਲਾ ਹੁੰਦਾ ਵਾ,
ਤੇ ਤੂੰ ਨਾ ਪਾ ਦਈਏ ਲਿਖ ਕੇ।
ਦਲਵੀਰ ਸਾਹਿਬ ਕੱਲ੍ਹ ਨੂੰ ਕਹਿੰਦੇ ਟਰਾਲੀ ਕੋਲ ਰਹੂੰਗਾ।
ਚੱਲ ਲੈ ਕੇ ਪਾ ਦੇ।
ਉਹ ਤੇ ਫੋਟੋ ਲੱਗੀ ਆ।
ਹਾਂਜੀ ਹਾਂ।
ਹਾਂ, ਉਹ ਤੇ ਹੈਗਾ ਹੀ ਇਹਨਾਂ ਕੋਲ।
ਆ ਲਓ ਜੀ।
ਠੀਕ ਠੀਕ
ਹਾਂ, ਮੇਨ ਉਹ ਹੀ ਆ ਤੇ ਹੋਰ
ਠੀਕ ਬਸ, ਠੀਕ ਠੀਕ
ਵੀਹ ਡਾਲਰ ਤੇ ਹੈਗੇ ਹੀ ਆ ਇਹਨਾਂ ਕੋਲ।
ਠੀਕ ਠੀਕ।
ਉਹ ਤੇ ਉਹ ਤੇ ਪਾਕਿਸਤਾਨ ਦੇ ਹੈਗੇ ਆ।
ਚਲੋ ਠੀਕ ਹੈ, ਕਰ ਗਿਆ ਜੀ। ਠੀਕ, ਆਪਣਾ ਨਾਂ ਲਿਖ ਕੇ ਨਾ ਤੇ ਕਾਗਜ਼ ਤੇ ਜਿਹੜੇ ਜਾਣਾ ਵਾ।
ਉਹ ਮਾਮਾ ਜੀ, ਉਹ ਦੇਣੇ ਤੇ ਪਾਕਿਸਤਾਨ ਤੇ ਜਾ ਕੇ ਉਧਰ ਵੀ ਵੀਹ ਡਾਲਰ
ਕੀ ਕਹਿੰਦੇ?
ਹਾਂਜੀ ਹਾਂਜੀ ਹਾਂਜੀ
ਜਿਹੜੇ ਉੱਥੇ ਦੇਣੇ ਆ ਤੇ ਨਾਲ ਗਿਆਰਾਂ ਵੀ ਨੌ ਹਜ਼ਾਰ ਰੁਪਏ ਤੁਹਾਡੇ ਕੋਲ ਕੈਸ਼ ਹੋਣਾ ਚਾਹੀਦਾ ਆ, ਵੀ ਟੋਟਲ ਗਿਆਰਾਂ ਹਜ਼ਾਰ ਰੁਪਇਆ ਹੋਣਾ ਚਾਹੀਦਾ ਆ, ਵੀ ਵੱਧ ਨਾ ਕਰੰਸੀ ਹੋਏ
ਹੂੰ ਹੂੰ
ਠੀਕ ਹੈ ਜੀ।
ਹਨਾ, ਵੀ ਵੱਧ ਕਰੰਸੀ ਨਾ ਹੋਏ, ਵੱਧ ਨਾ ਹੋਏ।
ਘੱਟ ਤਾਂ ਸਰਜੂ, ਵੱਧ ਨਾ ਹੋਵੇ।
ਹਾਂ, ਬਾਕੀ ਉਹ ਤੇ ਵੱਧ ਵੀ ਉਹ ਤੇ ਉੱਥੇ ਮਤਲਬ ਹੁੰਦਾ ਵੀ ਹੈ ਨਾ, ਜਿੱਦਾਂ ਕਸਟਮ ਵਾਲੇ ਹੁੰਦੇ ਆ, ਉਹਨਾਂ ਨੂੰ ਦੱਸ ਵੀ ਦਿਓ ਵੀ ਸਾਡੇ ਕੋਲ ਇੰਨੇ ਕੁ ਪੈਸੇ, ਕੋਈ ਚੱਕਰ ਨਹੀਂ ਹਨਾ।
ਹਾਂ ਹਾਂ ਹਾਂ
ਤੇ ਇਹ ਆ ਵੀ ਉਧਰੋਂ ਜਿਹੜਾ ਮਰਜ਼ੀ ਸਮਾਨ ਲਿਆਓ, ਉਹ ਤੇ ਕੋਈ ਚੱਕਰ ਨਹੀਂ ਹੈ ਨਾ।
ਹਾਂ
ਬਾਕੀ ਵੀ ਕੋਈ ਨਸ਼ੇ ਵਾਲੀ ਚੀਜ਼ ਨਹੀਂ ਲਿਆਉਣੀ, ਹਨਾ।
ਹਾਂ।
ਅਵਲ ਤੇ ਉੱਥੇ ਮਿਲਦੀ ਵੀ ਨਹੀਂ, ਐਵੇਂ ਕਹਿ ਦਿੰਦੇ ਆ ਜੀ ਉੱਥੋਂ ਅਸਲਾ ਆ ਜਾਊਗਾ, ਫਲਾਣਾ ਆ ਜਾਊਗਾ, ਇਦਾਂ ਦਾ ਕੋਈ ਸਿਸਟਮ ਨਹੀਂ ਆ। ਬਹੁਤ ਵਧੀਆ ਸਿਸਟਮ ਹੈ ਉੱਥੇ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ। ਬਰਫੀ ਬਾਈ, ਵਾਹ ਜੀ ਵਾਹ। ਬਾਈ ਕਾਚੇ ਕੋਈ ਸੇਵਾ ਵੱਲੋਂ?
ਨਾ ਬਾਈ, ਬਾਈਆਂ ਨੇ ਬਹੁਤ ਸੇਵਾ ਕਰੀ ਹੈ।
ਬਹੁਤ ਧੰਨਵਾਦ ਆ ਭਾਈ।
ਨਹੀਂ
ਚੌਲ ਲੈਣੇ।
ਨਹੀਂ। ਲਓ ਜੀ ਬਾਈ, ਵੀਰ ਕਹਿੰਦੇ ਵੀ ਆਈਸਕ੍ਰੀਮ ਖਿਲਾਏ ਬਗੈਰ ਨਹੀਂ ਭੇਜਣਾ ਹੈ ਪ੍ਰਧਾਨ।
ਹੈਂ?
ਆਈਸਕ੍ਰੀਮ ਖਿਲਾ ਕੇ ਭੇਜਣੀ ਸਾਰੇ।
ਹਾਂ,
ਧੰਨਵਾਦ ਆ ਭਾਈ।
ਸਾਰਿਆਂ ਦਾ ਬਾਈ ਬਹੁਤ ਧੰਨਵਾਦ ਹੈ।
ਓਕੇ।
ਲਓ ਲਓ, ਲੈ ਲਓ ਲੈ ਲਓ।
ਚੱਕ ਠੇਕੇਦਾਰ। ਚੰਡੀਗੜ੍ਹ ਤੇ ਆਇਆ ਬਾਈ ਬੰਦਾ, ਚੰਡੀਗੜ੍ਹ ਤੇ ਆਇਆ ਸਪੈਸ਼ਲ ਬੰਦਾ ਬਾਈ।
ਨਹੀਂ, ਪਹਿਲਾਂ ਦੇਖੋ ਬਾਈ ਜੀ ਨੇ ਪ੍ਰਸ਼ਾਦਾ ਛਕਾਇਆ, ਫਿਰ ਤੁ- ਤੁਰਨ ਲੱਗੇ ਤੇ ਬਾਈ ਜੀ ਕਹਿੰਦਾ ਵੀ ਅਸੀਂ ਆਈਸਕ੍ਰੀਮ ਖਿਲਾ ਕੇ ਭੇਜਣੀ ਆ।
ਹਾਂਜੀ, ਸੇਵਾ ਪੂਰੀ ਬਾਈ।
ਤੇ ਹੁਣ ਬਾਈ ਜੀ ਨੇ ਜਿੱਥੇ ਅਸੀਂ ਰਹਿਣਾ ਰਾਤ ਨੂੰ ਉੱਦਾਂ ਵੀ ਪ੍ਰਬੰਧ ਕਰਿਆ, ਹੁਣ ਉੱਥੇ ਜਾਣਾ ਸੀ।
ਹਾਂਜੀ, ਠੀਕ ਹੈ, ਉਹ ਵੀ ਏਸੀ ਹਾਲ।
ਵੀ ਸਵੇਰੇ ਤੜਕੇ ਅਸੀਂ ਕਹਿੰਦਾ ਫੇਰ ਖੜੇ ਤੁਹਾਨੂੰ ਲੈ ਕੇ ਵੀ ਛੱਡ ਕੇ ਆਵਾਂਗੇ ਸਰ ਵੀ।
ਨਾ ਨਾ ਠੀਕ ਹੈ ਜੀ, ਬਹੁਤ ਧੰਨਵਾਦ ਹੈ।
ਹਾਂਜੀ, ਇਸ਼ਨਾਨ ਪਾਣੀ ਕਰਾ ਕੇ ਕਹਿੰਦੇ ਉਹ ਕਿੱਥੇ ਤੋਰਨੇ ਆ।
ਨਾ ਨਾ ਠੀਕ ਹੈ, ਬਹੁਤ ਧੰਨਵਾਦ ਹੈ।
ਇਹ ਵੀ ਕਿਸੇ ਕਿਸੇ ਦੇ ਜਿਗਰਾ ਹੁੰਦਾ।
ਹਾਂਜੀ ਹਾਂ, ਇਹ ਤਾਂ ਗੱਲ ਹੈ ਜੀ। ਹਾਂਜੀ ਪ੍ਰਧਾਨ ਜੀ।
ਹੂੰ, ਬਹੁਤ ਵਧੀਆ ਸੇਵਾ ਕਰੀ ਭਾਈ।
ਨਾ ਨਾ ਠੀਕ ਹੈ ਜੀ, ਸਹੀ ਗੱਲ ਹੈ ਜੀ।
ਨਹੀਂ ਕਰਦਾ ਕੋਈ ਹੁਣ। ਜਾਂਦੇ ਆਉਂਦੇ ਰਹਿੰਦੇ ਹੀ ਆ, ਪੰਜਾਹ ਸਾਲ ਦੇ ਹੋ ਗਏ।
ਨਾ ਨਾ ਠੀਕ ਹੈ,
ਓਕੇ, ਨਾਲੇ ਵੀਹ ਜਣੇ ਆ, ਬਾਈ ਜਣੇ।
ਸਹੀ ਗੱਲ ਹੈ ਜੀ।
ਠੀਕ ਨੀ? ਸਾਰਾ ਟੱਬਰ ਫਿਰਦਾ ਘਰ।
ਕੋਈ ਕੱਚ ਨਹੀਂ ਬਾਈ ਛੱਡੀ ਹੈਗੀ, ਸਾਰੇ ਹੀ ਰਲ ਕੇ ਸੇਵਾ ਕਰਦੇ ਘਰ ਦੇ। ਲਓ ਜੀ ਬਾਈ, ਬਾਈਆਂ ਨੇ ਲੰਗਰ ਛਕਾ ਕੇ ਉੱਤੇ ਬਾਰਵਾਂ ਗੱਡੀ 'ਚ ਗੱਦੇ ਰੱਖ ਲਏ ਤੇ ਪੈਣ ਦਾ ਪ੍ਰਬੰਧ ਵੀ ਕਰਤਾ ਜੀ। ਬਹੁਤ ਧੰਨਵਾਦ ਆ ਬਾਈ ਵੀਰਾਂ ਦਾ, ਇਹਨਾਂ ਦਾ ਗੱਦੇ ਵੀ ਰੱਖੇ ਆ ਤੇ ਪੈਣ ਦਾ ਵੀ ਪੂਰਾ ਧੰਨਵਾਦ ਕਰਿਆ। ਟਰੈਕਟਰ ਨਹੀਂ ਜਾਣਾ ਬਾਈ ਕਹਾਂ। ਲਓ ਜੀ ਬਾਈ, ਪਹੁੰਚ ਗਏ ਸਿਰੇ ਤੇ ਚੱਲੇ ਜੀ ਹੁਣ ਪੈਣ। ਸਤਿੰਦਰ ਬਾਈ ਇੱਕ ਸੁੱਚ ਡੱਬੀ। ਹਾਂਜੀ, ਕਹਿੰਦੇ ਚਾਨਣਾ ਕਰਤਾ ਪਿੰਦਰ ਬਾਈ ਨੇ। ਚੱਲੇ ਜੀ ਸਾਰੇ ਜਾਣੇ, ਚੱਲੀਏ ਬਾਈ।
ਲਓ ਜੀ ਬਾਈ, ਪਹੁੰਚ ਗਏ ਜਿੱਥੇ ਪੈਣਾ ਬੰਦਿਆਂ ਨੇ। ਹਾਂਜੀ ਹਾਂ ਬਾਈ, ਕਹਿੰਦੇ ਪਹੁੰਚ ਗਏ ਜੀ। ਸਤਿ ਸ੍ਰੀ ਅਕਾਲ ਜੀ।
ਦੇਖ ਜਾ ਕੇ ਕਮਰਾ ਬਈ।
ਵਾਹਿਗੁਰੂ ਵਾਹਿਗੁਰੂ। ਉਹ ਵਾਓ ਤੁਹਾਡੇ, ਵਾਹ ਜੀ ਵਾਹ, ਨਜ਼ਾਰਾ ਆ ਗਿਆ। ਹਾਂਜੀ ਬਾਈ,
ਬਾਰਾਂ ਵਜੇ ਬੰਦ ਕਰਨਾ।
ਖੁਸ਼ ਆ ਬਾਈ? ਬਾਈ ਅੰਦਰ ਆ ਕੇ ਦੇਖ ਬੜਾ, ਛੇਤੀ ਕਰ ਛੇਤੀ। ਹਾਂਜੀ, ਪਹੁੰਚ ਗਏ ਬਾਹਰਲੇ ਮੁਲਕ। ਹਾਂ ਵੀ ਕਾਲੇ ਬਾਈ ਠੀਕ ਹੈ? ਹਾਂਜੀ ਬਾਈ, ਨਜ਼ਾਰਾ। ਲਓ ਜੀ, ਆ ਚਾਰ ਏਸੀ ਹੈ ਬਾਈ। ਬਹੁਤ ਧੰਨਵਾਦ ਉਹਦੇ ਦੀ ਕਮੇਟੀ ਦਾ ਬਾਈ, ਜਿਹਨੇ ਸਾਨੂੰ ਇੱਥੇ ਲੈ ਕੇ ਆਏ ਪਾਇਆ।
ਲਾਈਵ ਹੋਣਾ ਹੁਣ? ਹਾਂ ਹਾਂ, ਹੋਣਾ ਮੈਂ ਇੱਥੇ ਨੂੰ ਹੋ ਜਾਊਗਾ।
ਪ੍ਰਧਾਨ ਜੀ, ਸਮਾਨ ਭੁੱਲ ਨਾ ਜਾਇਓ ਕਿਤੇ ਆਪਣਾ। ਪ੍ਰਧਾਨ, ਇੱਕ ਚੀਜ਼ ਦਾ ਤੇਰੀ ਦਾ ਫਾਇਦਾ, ਇਹ ਚ ਪ੍ਰੈਸ ਜਿਹੀ ਜੀ ਕਰਕੇ ਲਿਆਂਦੀ ਉਹੋ ਜਿਹੀ ਰਹੀ ਹੈ। ਲੈ ਰਖਾ ਦੇ ਬਾਈ। ਪ੍ਰਧਾਨ, ਕਿੰਨਾ ਪੁਰਾਣਾ ਮਾਡਲ ਹੈ ਇਹ?
ਪੁਰਾਣਾ ਮਾਡਲ ਬਹੁਤ ਦਾ।
ਹਾਂ, ਆਹ ਖੋਲੋ, ਦੂਈ ਵੀ ਖੋਲੋ, ਇੱਕਣਾ ਤੁੱਕੀ ਜਿਹੀ ਉਹ ਲੱਗੀ ਵੀ ਉੱਪਰ। ਲੈ ਭਾਈ, ਜਿੱਕਣਾ ਲਿਆਂਦਾ ਸਮਾਨ ਉੱਕਣਾ ਹੀ ਪਿਆ।
ਓਕਣੇ ਪਿਆ, ਦੇਖ ਲੈ ਹਨਾ।
ਬਾਈ, ਤੂੰ ਤਾਂ ਪੰਜ ਛੇ ਦਿਨ ਦਾ ਲਿਆ ਪਿਆ ਅਸਲਾ।
ਹਾਂ ਹਾਂ, ਹੁਣ ਕਿਹੜਾ ਜਾਣਾ ਘਰ ਨੂੰ, ਕਰ ਕਿਆ ਕਰਨਾ।
ਹਾਂ ਹਾਂ, ਬਸ ਠੀਕ ਹੈ, ਘਰ ਕਿਆ ਕਰਨਾ, ਉਰੀ ਆ ਪੱਕੀ।
ਆਹ ਕਾਗਜ਼ ਪੱਤਰ ਕਿਹਦੇ ਕਿਹਦੇ ਨਿਆਣੇ ਦੇ ਮੈਂ ਕਦੇ ਆ।
ਬਸ ਠੀਕ ਹੈ, ਲਾਰੇ ਭਾਈ ਆਪਣੀ ਤਿਜੋਰੀ। ਠੀਕ ਹੈ ਬਾਈ ਪ੍ਰਧਾਨ ਵਾਲਾ।
ਪ੍ਰਧਾਨ ਦਾ ਪੱਕਾ ਕੰਮ ਆ।
ਹਾਂ, ਜੇ ਜੀ ਚੀਜ਼ ਲਿਆਂਦੀ ਉਹੋ ਜਿਹੀ ਉਹ ਪਈ ਹੈ।
ਮੌਕੇ 'ਤੇ ਸੱਪ ਕੱਢੇ, ਦੱਸਿਆ ਨਹੀਂ ਪਰ ਕਿਸੇ ਨੂੰ।
ਸਹੀ ਗੱਲ ਹੈ।
ਆਪਣੇ ਦੇਖੀ ਸਵੇਰੇ ਪ੍ਰੈਸ ਕਰਨੇ ਨੂੰ ਮਿਲਣਾ ਨਹੀਂ ਹੈਗਾ, ਵਲ ਪੈ ਜਾਣੇ।
ਹਾਂ ਬਾਈ ਦੋ
ਪ੍ਰਧਾਨ ਦੇ ਇੱਕ ਵੀ ਕੱਪੜੇ ਨੂੰ ਵਲ ਨਹੀਂ ਪੈਣਾ। ਹਾਂ, ਇਹ ਦੇਖ ਲਈ।
ਫਰਕ ਹੈ।